ਹਾਂਜੀ, ਕੀ ਹਾਲ ਚਾਲ ਹੈ ਸਾਰੇ ਵੀਰਾਂ? ਸਾਰੇ ਠੀਕ ਠਾਕ ਹੋਵੋਗੇ। ਲਓ ਵੀਰੇ, ਆਪਾਂ ਆਏ ਸੀ ਅੱਜ ਭੱਦਲਵੱਡ ਬਾਈ ਕੋਲੇ। ਆਪਾਂ ਇਹ ਸਤਰੀ ਦੇ ਲਵਾਉਣ ਫਰੇਮ ਬਣਵਾਉਣ ਸਤਰੀਆਂ ਦਾ, ਤੇ ਬਾਈ ਕੋਲ ਜਾਲ ਨੇ ਤੇ ਵੱਡੇ ਜਾਲ ਵੀ ਨੇ ਤੇ ਸਤਰੀਆਂ ਵੀ ਨੇ ਬਾਈ ਕੋਲੇ ਤੇ ਪਿੰਜਰੇ ਵੀ ਨੇ। ਤੇ ਜੇ ਕਿਸੇ ਵੀਰੇ ਵੀਰ ਨੇ ਲੈਣੇ ਹੋਣ ਤਾਂ ਬਾਈ ਕੋਲੇ ਆ ਕੇ ਵਿਜ਼ਿਟ ਜ਼ਰੂਰ ਕਰਿਓ। ਆਹ ਜਾਲ ਪਏ ਆ ਬਾਈ ਦੇ ਕਬੂਤਰਾਂ ਵਾਲੇ, ਤੇ ਆਹ ਦੂਜੇ ਜਾਲ ਵੀ ਨੇਗੇ, ਡੋਲੀਆਂ ਵੀ ਪਈਆਂ ਨੇਗੀਆਂ। ਆਹ ਦੂਜਾ ਜਾਲ ਆ ਗਿਆ ਬਾਈ ਦਾ, ਤੇ ਆਹ ਆਪਣੇ ਪਿੰਜਰੇ ਆ ਗਏ। ਆਹ ਬਾਈ ਦਾ ਐਡਰੈਸ ਆ ਉੱਤੇ, ਤੇ ਆਹ ਆਪਣੀਆਂ ਸਤਰੀਆਂ ਆ ਗਈਆਂ ਬਾਈ ਕੋਲੇ। ਕਹੇ ਜਿਹਾ ਮਰਜ਼ੀ ਬਣਵਾ ਲਾ ਭਰਾ, ਹਰੇਕ ਤਰ੍ਹਾਂ ਦੀ ਬਾਈ ਕੋਲ ਚੀਜ਼ ਮਿਲ ਜੂ ਆਪਣੇ ਕਬੂਤਰਾਂ ਵਾਲੀ। ਬਾਈ ਸਾਈ ਦੇ ਵੀ ਬਣਾ ਦਿੰਦਾ ਆ, ਸਾਰਾ ਕੁਝ ਪਿਆ ਬਾਈ ਕੋਲੇ। ਤੇ ਜਿੰਨੇ ਆਪਣੇ ਕਬੂਤਰਬਾਜ਼ ਵੀਰ ਨੇ, ਬਾਈਆਂ ਕੋਲ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਟਰੇਆਂ ਵੀ ਪਈਆਂ ਨੇ, ਸਾਰਾ ਕੁਝ ਪਿਆ ਆ। ਉਹ ਜਾਲ ਆ ਪਏ ਨੇਗੇ। ਮਤਲਬ A to Z ਕੋਈ ਵੀ ਕਬੂਤਰਾਂ ਵਾਲਾ ਸਮਾਨ ਜਾਂ ਦੂਜਾ ਸਮਾਨ, ਕੋਈ ਪਿੰਜਰਾ ਹੋਰ ਕੁੱਤਿਆਂ ਵਾਲਾ, ਕਿਹੜਾ ਮਰਜ਼ੀ ਬਣਵਾਉਣਾ ਬਾਈ ਤੋਂ ਆਪਾਂ ਬਣਵਾ ਸਕਦੇ ਆ। ਬਹੁਤ ਹੀ ਵਧੀਆ ਬਾਈ ਘੱਟ ਰੇਟ ਤੇ ਵਧੀਆ ਬਣਾਉਂਦਾ ਆ। ਤੇ ਸਾਰੇ ਮੇਰੇ ਵੀਰ ਇੱਕ ਵਾਰੀ ਵੇਟ ਜ਼ਰੂਰ ਕਰਿਓ ਆ ਕੇ। ਇਹ ਆਪਣਾ ਜੇ ਆਪਾਂ ਬਰਨਾਲੇ ਤੋਂ ਭੱਦਲ ਰਾਏਕੋਟ ਨੂੰ ਜਾਂਦੇ ਆ, ਸੰਘੇੜਾ ਲਾ ਕੇ ਭੱਦਲਵਾੜ ਆਉਂਦਾ ਬਾਈ, ਰੋਡ ਤੇ ਹੀ ਆ ਦੁਕਾਨ ਬਾਈ ਦੀ। ਉੱਥੇ ਆ ਕੇ ਜ਼ਰੂਰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਬਾਈ ਨੂੰ ਵੀ। ਤੇ ਕੰਮ ਦੇਖਣ ਨਾਲ ਬਾਈ ਪੂਰਾ ਵਧੀਆ ਕਰਦਾ ਆ। ਤੇ ਇੱਕ ਵਾਰੀ ਬਾਈ ਆ ਸਮਾਨ ਲੈ ਕੇ ਜ਼ਰੂਰ ਦੇਖਿਓ ਆਪਣਾ ਕਬੂਤਰਾਂ ਦਾ ਸਮਾਨ, ਤੇ ਬਾਕੀ ਹੋਰ ਵੀ ਸਾਰਾ ਸਮਾਨ ਬਾਈ ਕੋਲੇ ਹੈਗਾ ਆ। ਆਹ ਆਪਣੇ ਜਾਲ ਆ ਗਏ। ਆਹ ਬਾਈ ਨੇ ਸਤਰੀ ਬਣਾ ਕੇ ਕਿਤੇ ਕੱਪੜਾ ਲਾਇਆ ਹੋਇਆ ਤੇ ਪੂਰਾ ਇੱਕ ਨੰਬਰ ਕੰਮ ਆ ਬਾਈ ਦਾ। ਲੈ ਵੀ ਮਿੱਤਰੋ, ਹੁਣ ਬਾਈ ਕੋਲੇ ਆ ਕੇ ਸਮਾਨ ਲੈ ਕੇ ਇੱਕ ਵਾਰੀ ਦੇਖਿਓ ਜ਼ਰੂਰ। ਸਾਰੇ ਵੀਰਾਂ ਦਾ ਧੰਨਵਾਦ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਇਕ ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰੇ ਵੀਰਾਂ ਦਾ।